ਸ਼ਹਿਰ ਦੇ ਵਿੱਚ ਇੱਕ ਸੌ ਵੀਹ ਕਰੋੜ ਦੀ ਲਾਗਤ ਦੇ ਨਾਲ ਗੰਦੇ ਨਾਲੇ ਦੀ ਸਫਾਈ ਹੋ ਰਹੀ ਹੈ। ਤਾਂ ਇਸ ਦੇ ਅੱਜ ਅਸੀਂ ਦੂਸਰੇ ਚਰਨ 'ਚ ਪਹੁੰਚੇ ਹਾਂ, ਜਿੱਥੋਂ ਕਿ ਗੰਦੇ ਨਾਲੇ ਦੀ ਸ਼ੁਰੂਆਤ ਹੁੰਦੀ ਹੈ। ਤਾਂ ਇਸ ਵੇਲੇ ਇਹ ਗੰਦਾ ਨਾਲਾ ਤਕਰੀਬਨ ਹੋਲੀ ਸਿਟੀ ਅਤੇ ਬਹੁਤ ਸਾਰੇ ਇਲਾਕਿਆਂ 'ਚ ਹੋ ਕੇ ਔਰ ਜਿਹੜਾ ਹੈ ਐਂਡ ਤੇ ਖਤਮ ਹੁੰਦਾ ਹੈ, ਲੇਕਿਨ ਇਸ ਗੰਦੇ ਨਾਲੇ ਕਰਕੇ ਬਹੁਤ ਸਾਰੇ ਲੋਕ ਪ੍ਰਭਾਵਿਤ ਨੇ। ਤਾਂ ਲੱਖਾਂ ਲੋਕ ਜਿਹੜੇ ਇਸ ਗੰਦੇ ਨਾਲੇ ਦੇ ਪ੍ਰਭਾਵ ਹੇਠ ਨੇ। ਉੱਥੇ ਤੁਸੀਂ ਵੇਖ ਸਕਦੇ ਹੋ ਕਿ ਇਸ ਗੰਦੇ ਨਾਲੇ ਨੂੰ ਸਾਫ਼ ਕਰਨ ਦਾ ਕੰਮ ਜਿਹੜਾ ਇੱਥੇ ਤੇ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅੰਮ੍ਰਿਤਸਰ ਤੋਂ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਸ ਅ, ਗੰਦਗੀ ਨੂੰ ਸਾਫ਼ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਗੰਦਗੀ ਜਿਹੜੀ ਹੈ ਇਹ ਸਾਰੀ ਅੱਗੇ ਜਾਂਦੀ ਹੈ ਤਾਂ ਇਸ ਤੋਂ ਬਾਅਦ ਇਹਦੇ ਵਿੱਚੋਂ ਪਾਣੀ ਜਿਹੜਾ ਹੈ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ। ਲੇਕਿਨ ਹੁਣ ਇਸ ਦੇ ਵਿੱਚ ਜਿਹੜਾ ਹੈ ਇਸ ਦੀ ਸਾਫ਼ ਸਫਾਈ ਦਾ ਕੰਮ ਇੱਥੇ ਕੀਤਾ ਜਾ ਰਿਹਾ ਹੈ। ਤਾਂ ਇੱਕ ਡਰੇਨ ਸੀ ਜਿਹੜੀ ਕਿ ਅ, ਪਾਣੀ ਜਿਹੜਾ ਅ, ਬਰਸਾਤੀ ਪਾਣੀ ਹੁੰਦਾ ਸੀ, ਉਸ ਨੂੰ ਨਿਕਾਸੂ ਵੀ ਕਿਹਾ ਜਾਂਦਾ ਹੈ, ਉਸ ਦਾ ਇੱਥੇ ਨਿਕਲਣਾ ਸੀ, ਲੇਕਿਨ ਹਾਲਾਤ ਅੱਜ ਇਹ ਬਣ ਚੁੱਕੇ ਨੇ ਕਿ ਇਹ ਪਾਣੀ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਟੌਕਸਿਕ ਹੋ ਚੁੱਕਾ ਹੈ, ਗੰਦਾ ਹੋ ਚੁੱਕਾ ਹੈ। ਇੰਨਾ ਕੁ ਗੰਦਾ ਹੋ ਚੁੱਕਾ ਹੈ ਕਿ ਸ਼ਾਇਦ ਇਸ ਨੂੰ ਦੇਖ ਪਾਣਾ ਵੀ ਮੁਸ਼ਕਲ ਹੋ ਚੁੱਕਾ ਹੈ। ਤਾਂ ਉਸ ਦੀ ਸਾਫ਼ ਸਫਾਈ ਦਾ ਕੰਮ ਇੱਥੇ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੀ ਅੰਮ੍ਰਿਤਸਰ ਦੇ ਵਿੱਚ ਬਹੁਤ ਚਰਚਿਤ ਡਰੇਨ ਹੈ, ਜਿਹੜੀ ਕਿ ਬਾਈਪਾਸ ਦੇ ਇਲਾਕੇ 'ਚ ਰਹਿੰਦੀ ਹੈ, ਉਸ ਨੂੰ ਜਿਹੜਾ ਸਾਫ਼ ਕਰਨ ਦਾ ਕੰਮ ਇੱਥੇ ਜੰਗੀ ਪੱਧਰ ਦੇ ਉੱਤੇ ਸ਼ੁਰੂ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਅ, ਜਿਹੜੇ ਪਾਣੀ ਜਿਸ ਜਗ੍ਹਾ ਤੋਂ ਨਿਕਲਣਾ ਹੈ, ਉਸ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ, ਕਿਉਂਕਿ ਉਸ ਜਗ੍ਹਾ ਦੇ ਉੱਤੇ ਗੰਦਗੀ ਬਹੁਤ ਜ਼ਿਆਦਾ ਹੈ, ਜਿਸ ਕਰਕੇ ਇਹ ਪਾਣੀ ਇੱਥੋਂ ਨਿਕਲਣ 'ਚ ਵੀ ਅਸਮਰਥਤਾ ਜਿਹੜੀ ਹੈ ਹੁੰਦੀ ਹੈ। ਤਾਂ ਇਸ 'ਚ ਅ, ਇਸ ਗੰਦਗੀ ਕਰਕੇ ਹੀ ਇਹ ਜਿਹੜੀ ਡਰੇਨ ਹੈ ਬਦਬੂਦਾਰ ਹੋਈ ਔਰ ਇਸ ਦੇ ਨਾਲ ਬਹੁਤ ਸਾਰੇ ਲੋਕ ਪ੍ਰਭਾਵਿਤ ਹੁੰਦੇ ਨੇ। ਤਾਂ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਤਾਂ ਉਹਨਾਂ ਵੱਲੋਂ ਜਿਹੜਾ ਹੈ ਇਸ ਡਰੇਨ ਦਾ ਮੁਆਇਨਾ ਕੀਤਾ ਜਾ ਰਿਹਾ ਹੈ ਤੇ ਇਸ ਦੇ ਇੱਕ ਸਾਰਥਕ ਹੱਲ ਦੀ ਗੱਲ ਕੀਤੀ ਜਾ ਰਹੀ ਹੈ। ਸਾਡਾ ਮੰਤਰੀ ਮੌਜੂਦ ਨੇ। ਸਰ, ਇੱਕ ਸੌ ਵੀਹ ਕਰੋੜ ਦੀ ਲਾਗਤ ਦਾ ਸ਼ੁਰੂਆਤ ਕੀਤੀ ਸੀ, ਇਹ ਕਿਹੜੀ ਜਗ੍ਹਾ ਹੈ ਤੇ ਇੱਥੋਂ ਕੀ ਹੁਣ ਨੈਕਸਟ ਪਲਾਨ ਕੀ ਹੈ ਜੀ?
ਜਿਹੜੀ ਜਿਹੜੀ ਤੁੰਗ ਢਾਬ ਡਰੇਨ ਹੈ, ਆਪਾਂ ਬਿਲਕੁਲ ਵੇਰਕਾ ਬਾਈਪਾਸ ਤੇ ਖੜੇ ਹਾਂ। ਸਾਹਮਣੇ ਵੇਰਕਾ ਮਿਲ ਪਲਾਂਟ। ਇਹ ਐਕਚੁਅਲੀ ਸ਼ੁਰੂ ਹੁੰਦੀ ਆ ਵੇਰਕੇ ਪਿੰਡ ਤੋਂ। ਵੇਰਕੇ ਪਿੰਡ ਤੋਂ ਸ਼ੁਰੂ ਹੋ ਕੇ ਤੇ ਇੱਧਰ ਨਾਲ ਨਾਲ ਆ ਕੇ ਇੱਕ ਤਾਂ ਸ਼ਹਿਰ 'ਚ ਜਾਂਦੀ ਆ, ਫਿਰ ਇਹ ਬਟਾਲਾ ਰੋਡ ਦੇ ਅੱਗੇ ਥੱਲੇ ਲੰਘ ਕੇ ਫਿਰ ਉਦੋਂ ਹੈ ਬਾਹਰ ਨੂੰ, ਸਮਝੇ ਕਿ ਦੀ ਗੱਲ? ਸੋ ਇਸ ਕਰਕੇ ਅੱਗੇ ਅਸੀਂ ਉੱਧਰ ਮਸ਼ੀਨਾਂ ਡਾਹੀਆਂ ਸੀ, ਉਹ ਪਾਸਾ ਲਗਭਗ ਸਾਫ਼ ਹੋ ਗਿਆ। ਹੁਣ ਅਸੀਂ ਇੱਧਰ ਡਾਹੀਆਂ ਜਿਹੜਾ ਇਹ ਪਾਸੋਂ ਸਾਫ਼ ਕਰਕੇ ਫਿਰ ਅਸੀਂ ਅਗਲੇ ਪਾਸੇ ਚੱਲ ਜਾਂਗੇ, ਜਿਹੜੀ ਫਤਿਹਗੜ੍ਹ ਚੂੜੀਆਂ ਰੋਡ ਦੇ ਲਾਗੋਂ, ਉਹ ਪਾਸੇ ਫਿਰ ਉਹਦੀ ਸਫਾਈ ਕਰਾਂਗੇ, ਸਮਝੇ ਕਿ ਦੀ ਗੱਲ? ਕਿਉਂਕਿ ਆਪਾਂ ਚਾਹੁੰਦੇ ਹਾਂ ਕਿ ਪਹਿਲਾਂ ਇਹਨੂੰ ਬੇਸਿਕ ਤੌਰ ਤੇ ਸਾਫ਼ ਕਰ ਦਈਏ, ਮੀਂਹ ਆਉਣ ਵਾਲੇ ਆ ਤੇ ਕੋਈ ਪ੍ਰੋਬਲਮ ਨਾ ਆ ਜੇ, ਤੇ ਆਪਾਂ ਉਹਨੂੰ ਮਤਲਬ ਜਿਹੜਾ ਬੇਸਿਕ ਸਫਾਈ ਜਿਹੜੀ ਆ ਉਹ ਆਪਾਂ ਕਰਦੇ।
ਤਾਂ ਢੱਕਣ ਦੀ ਕੀ ਗੱਲ ਕੀਤੀ ਜਾ ਰਹੀ? ਕਿਉਂਕਿ ਜਿਹੜਾ ਮੇਨ ਤੇ ਗੱਲ ਹੈ ਕਿ ਇਹ ਨਾਲਾ ਢੱਕਿਆ ਜਾਣਾ ਚਾਹੀਦਾ, ਕਿਉਂਕਿ ਸਰਕਾਰ ਵੱਲੋਂ ਇਹ ਵਾਅਦਾ ਵੀ ਕੀਤਾ ਗਿਆ।
ਨਹੀਂ, ਨਾਲਾ ਤੇ ਆਲਰੇਡੀ ਉਹ ਅੰਡਰਗਰਾਉਂਡ ਹੋ ਜਾਣਾ।
ਅੱਛਾ ਜੀ।
ਹਾਂ, ਦੇਖੋ, ਡਰੇਨ ਨਹੀਂ ਬੰਦ ਕਰਨੀ। ਡਰੇਨ ਦੇ ਵਿੱਚ ਜਿਹੜਾ ਸਾਡਾ ਮਤਲਬ ਮੀਂਹਾਂ ਦਾ ਪਾਣੀ ਆ, ਦੂਜਾ ਦੂਜਾ ਉਹ ਆਊਗਾ। ਜਿਹੜਾ ਆਹ ਪਾਣੀ ਹੈ, ਉਹਦੇ ਲਈ ਥੱਲੇ ਅੰਡਰਗਰਾਉਂਡ ਸਿਸਟਮ ਹੋ ਜਾਊਗਾ।
ਅੱਛਾ ਜੀ।
ਸਮਝੇ ਕਿ ਦੋ ਤਰ੍ਹਾਂ ਦਾ ਮਤਲਬ ਹੋਊਗਾ ਜੋ ਅਸੀਂ ਬਣਾਇਆ।
ਔਰ ਹੋ ਸਕਦਾ ਉਹਦੇ ਚ ਹੋਰ ਵੀ ਸੋਧ ਹੋ ਜੇ, ਜਦੋਂ ਸੈਂਟਰ ਗਵਰਨਮੈਂਟ ਕੋਲ ਜਾਂਦਾ ਤਾਂ ਉਹ ਕਈ ਹੋਰ ਲਾ ਦਿੰਦੇ ਵਿੱਚ ਸੋਧਾਂ ਵੀ ਇਹਨੂੰ ਇਦਾਂ ਵੀ ਕਰ ਲਓ ਜੀ, ਇਦਾਂ ਵੀ ਕਰ ਲਓ।
ਹੂੰ ਹੂੰ
ਮਤਲਬ ਇਸ ਢੰਗ ਦਾ ਹੀ ਕਰਾਂਗੇ ਕਿ ਢੱਕਿਆ ਵੀ ਜਾਊਗਾ, ਪਰ ਅਸੀਂ ਓਪਨ ਡਰੇਨ ਮਤਲਬ ਜਿਹੜੀ ਉਹ ਰੱਖਾਂਗੇ ਮੀਂਹਾਂ ਦੇ ਪਾਣੀ ਵਾਸਤੇ, ਵੀ ਕੱਲ੍ਹ ਨੂੰ ਪਾਣੀ ਮੀਂਹਾਂ ਦਾ ਵੀ ਤਾਂ ਕੱਢਣਾ ਨਾ ਕਿ ਬਸ।
ਹੂੰ ਅੱਛਾ ਜੀ, ਬਿਲਕੁਲ ਬਿਲਕੁਲ।
ਤੇ ਜਿਹੜੀ ਉਹ ਡਰੇਨ ਬਣਾਵਾਂਗੇ ਆਪਾਂ ਮੀਂਹਾਂ ਦੀ, ਜਿਹੜੀ ਇਹੀ ਲਾ ਲਓ, ਇਹਨੂੰ ਥੱਲੇ ਅੰਡਰਗਰਾਉਂਡ ਕਰਾਂਗੇ ਇਹਦੇ ਦੁਆਲੇ।
ਇਹ ਅਸੀਂ ਅਸੀਂ ਡਰੇਨ ਇਸ ਵੇਲੇ ਵੇਖ ਰਹੇ ਹਾਂ ਸਰ।
ਹਾਂ, ਇਹ ਇਹ ਡਰੇਨ ਜਿਹੜੀ ਆ ਇਹਦੇ ਥੱਲੇ ਅੰਡਰਗਰਾਉਂਡ ਦੂਜਾ ਹੋ ਜਾਊਗਾ, ਪਰ ਇਹ ਵੀ ਇਹ ਵੀ ਰਹੂਗੀ।
ਹੂੰ
ਤਾਂ ਇਹਦੇ ਇਹਦੇ ਮੀਂਹਾਂ ਦਾ ਪਾਣੀ ਜਿਹੜਾ ਉਹਦੇ ਇਹਦੇ ਚਾਰ ਚੁਫੇਰੇ ਰੁੱਖ ਲਾ ਕੇ ਇਹਨੂੰ ਬਹੁਤ ਵਧੀਆ ਬਿਊਟੀਫੁਲ ਬਣਾ ਦਾਂਗੇ।
ਤਾਂ ਇਹ ਕਦੋਂ ਤੱਕ ਦਾ ਪ੍ਰੋਜੈਕਟ ਹੈ ਤੇ ਕਿਵੇਂ ਪੂਰਾ ਹੋਏਗਾ?
ਨਹੀਂ ਨਹੀਂ ਇਹ ਤਾਂ ਹੁਣ ਮਤਲਬ
ਕਿਉਂਕਿ ਇਸ ਕਿਉਂਕਿ ਲੰਬਾ ਪ੍ਰੋਜੈਕਟ ਲੱਗ ਰਿਹਾ, ਕਿਉਂਕਿ ਜਿੰਨੀ ਗੰਦਗੀ ਦੇਖ ਰਹੇ ਹਾਂ, ਜਿੰਨਾ ਗੰਦਾ ਪਾਣੀ ਦੇਖ ਰਹੇ ਹਾਂ, ਪਾਣੀ ਦਾ ਤੇ ਰੰਗ ਹੀ ਬਦਲ ਗਿਆ ਇੱਥੇ।
ਇਹ ਸਰ ਫੈਕਟਰੀਆਂ ਦਾ ਪਾਣੀ ਆ ਰਿਹਾ, ਔਰ ਇਹ ਇਹ ਪ੍ਰੋਜੈਕਟ ਜਿਹੜਾ ਨਾ ਕਾਫੀ ਲੰਬਾ, ਪਰ ਅਸੀਂ ਕਰ ਦਿਆਂਗੇ।
ਹੂੰ
ਮਤਲਬ ਇਸ ਸਾਲ ਦੇ ਐਂਡ ਤੱਕ ਲੋਕਾਂ ਨੂੰ ਲੱਗ ਜੂ ਪਤਾ ਵੀ ਕੀ ਹੋ ਗਿਆ ਬਸ, ਕਿਉਂਕਿ ਕਾਫੀ ਲੰਬਾ ਹੁੰਦਾ, ਸੈਂਟਰ ਗਵਰਨਮੈਂਟ ਦੀ ਦਖਲਅੰਦਾਜ਼ੀ ਆ, ਸਟੇਟ ਗਵਰਨਮੈਂਟ ਦੀ ਦਖਲਅੰਦਾਜ਼ੀ ਆ।
ਹੂੰ
ਇਹ ਕਰਕੇ ਪਹਿਲ ਦੇ ਆਧਾਰ ਤੇ ਹੀ ਕੰਮ ਅੰਮ੍ਰਿਤਸਰ ਸ਼ੁਰੂ ਕੀਤਾ ਕਿ ਸਭ ਤੋਂ ਪਹਿਲਾਂ।
ਪਰ ਇਹਦੇ 'ਚ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ। ਅਸੀਂ ਦੇਖ ਰਹੇ ਹਾਂ ਪਾਣੀ ਸਟੈਂਡ ਅਪ ਖੜਾ ਉਸ ਜਗ੍ਹਾ ਦੇ ਉੱਤੇ, ਜਿਸ ਕਰਕੇ ਇਹ ਟੌਕਸਿਕ ਹੋ ਗਿਆ।
ਨਹੀਂ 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 ਜਾਂਦਾ ਨਹੀਂ,
ਇਸੇ ਲਈ ਤਾਂ ਜੀ, ਇਸੇ ਲਈ ਸਫਾਈ ਕਰ ਰਹੇ ਹਾਂ ਕਿ ਪਾਣੀ ਦਾ ਨਿਕਾਸ ਸਟਾਰਟ ਹੋ ਜਾਵੇ।
ਆਹ ਸਫਾਈ ਇਸੇ ਕਰਕੇ ਕਰ ਰਹੇ ਨਾ, ਇਹ ਬੇਸਿਕ ਸਫਾਈ ਆ ਕਿ ਪਾਣੀ ਜਿਹੜਾ ਖਲੋਵੇ ਨਾ, ਪਾਣੀ ਜਿਹੜਾ ਤੁਰਿਆ ਜਾਵੇ।
ਹੂੰ ਹੂੰ ਹੂੰ
ਬੇਸਿਕ ਸਫਾਈ ਕਰਨ ਦਾ ਮਤਲਬ ਇਹ ਹੀ ਆ ਕਿ ਡਰੇਨ ਦੇ ਵਿੱਚ ਜਿਹੜਾ ਗੰਦ ਇਹ ਕੱਢਦੀ ਆ, ਸਾਡਾ ਪਾਣੀ ਤੁਰਿਆ ਰਹੇ।
ਹੂੰ
ਆਹ ਆ।
ਤੇ ਕਦੋਂ ਤੱਕ ਸਰ ਇਹਨੂੰ ਅ, ਅਮਲੀ ਜਾਮਾ ਜਾਂ ਕੁਝ ਪੋਜ਼ਿਟਿਵ ਨਜ਼ਰ ਆਏ?
ਮੈਂ ਮੈਂ ਤੁਹਾਨੂੰ ਦੱਸਿਆ ਕਿ ਮਤਲਬ ਅਸੀਂ ਸਾਡੀ ਕੋਸ਼ਿਸ਼ ਹੈ ਕਿ ਇਕੱਤੀ ਦਸੰਬਰ ਤੱਕ ਇਸ ਸਾਲ ਦੇ ਵਿੱਚ ਵਿੱਚ ਇਹਦਾ ਮਤਲਬ ਬਹੁਤਾ ਕੰਮ ਜਿਹੜਾ ਕੰਪਲੀਟ ਕਰ।
ਜੇ ਇਹ ਸਾਫ਼ ਸਫਾਈ ਹੋ ਜਾਂਦੀ ਹੈ, ਕਿੰਨੀ ਰਾਹਤ ਮਿਲੇਗੀ ਲੋਕਾਂ ਨੂੰ?
ਨਹੀਂ, ਰਾਤ ਸਾਰਾ ਸ਼ਹਿਰ ਬਾਜੂ ਯਾਰ, ਸਾਰਾ ਪਾਣੀ ਸਾਡਾ ਪੋਲਿਊਟ ਹੋ ਰਿਹਾ, ਹਵਾ ਪੋਲਿਊਟ ਹੋ ਰਹੀ ਸਾਡੀ, ਸਾਡਾ ਵਾਤਾਵਰਨ ਜਿਹੜਾ ਉਹ ਠੀਕ ਹੋ ਜਾਊਗਾ।
ਹੂੰ
ਸਭ ਤੋਂ ਜ਼ਿਆਦਾ ਤੇ ਆ ਕਿ ਜਿਹੜਾ ਸਾਡਾ ਪਾਣੀ ਥੱਲਿਓਂ ਗੰਦਾ ਹੋ ਰਿਹਾ, ਉਹ ਸਾਡੀ ਬੜੀ ਵੱਡੀ ਪ੍ਰੋਬਲਮ ਹੈ, ਲੋਕਾਂ ਨੂੰ ਬਿਮਾਰੀਆਂ ਲੱਗਦੀਆਂ, ਉਹਨੂੰ ਡੱਕਣਾ ਬੜਾ ਜ਼ਰੂਰੀ।
ਹੂੰ ਤੇ ਫੈਕਟਰੀਆਂ ਦਾ ਜਿਹੜਾ ਗੰਦਾ ਪਾਣੀ ਸੁੱਟ ਰਹੇ ਉਹਨਾਂ ਤੇ ਵੀ ਰੋਕ ਲਗਾਈ ਨਹੀਂ ਜਾਏਗੀ ਤੇ ਫਿਰ ਸਾਫ਼ ਸਫਾਈ ਤੇ
ਨਹੀਂ, ਉਹਨਾਂ ਦੇ ਵਿੱਚ ਉਹਨਾਂ ਦੇ ਉਹ ਜਿਹੜੇ ਦੂਜੇ ਪ੍ਰੋਜੈਕਟ ਹੈ ਉਹ ਲਵਾਵਾਂਗੇ ਉਹਨਾਂ ਕੋਲ, ਜਿਹੜਾ ਕਲੀਅਰ ਕਰਕੇ ਪਾਣੀ ਆਉਂਦਾ।
ਐਸਟੀਪੀ ਦਾ ਵੀ ਪ੍ਰੋਜੈਕਟ ਸੀਗਾ, ਸੀਵਰੇਜ
ਹਾਂ, ਉਹ ਵੀ ਉਹ ਵੀ ਇਹਦਾ ਹਿੱਸਾ ਆ, ਉਹ ਵੀ ਇਹਦਾ ਹਿੱਸਾ।
ਆਲ ਆਲਰੇਡੀ ਜੀ ਉਹਦਾ ਪ੍ਰਪੋਜ਼ਲ ਅਸੀਂ ਭੇਜ ਚੁੱਕੇ ਹਾਂ ਐਸਟੀਪੀ ਪ੍ਰੋਜੈਕਟ ਦਾ, ਜਿਹੜੀ ਉਹਦੀ ਕਪੈਸਿਟੀ ਇਨਹੈਂਸਮੈਂਟ ਕਰਨੀ ਹੈ ਗੌਂਸਾਬਾਦ ਤੇ ਖਾਪੜਖੇੜੀ ਦੀ, ਅਸੀਂ ਪ੍ਰਪੋਜ਼ਲ ਅੰਮ੍ਰਿਤ ਦੋ ਪੁਆਇੰਟ ਜ਼ੀਰੋ 'ਚ ਭੇਜ ਚੁੱਕੇ ਹਾਂ ਤੇ ਉਹ ਗਵਰਨਮੈਂਟ ਆਫ ਇੰਡੀਆ ਨੂੰ ਜਿਹੜਾ ਹੈਗਾ ਜਾਣਾ ਬਾਕੀ ਹੈ।
ਹਾਂ, ਉਹ ਵਧਾਉਣੀ ਆ
ਉਹ ਗਵਰਨਮੈਂਟ ਆਫ ਪੰਜਾਬ ਤੋਂ ਇਸੇ ਮਹੀਨੇ ਦੇ ਐਂਡ ਤੱਕ ਜਿਹੜਾ ਹੈਗਾ ਪ੍ਰਪੋਜ਼ਲ ਚਲੇ ਜਾਏਗਾ ਤੇ ਉਹਦੀ ਫੰਡਿੰਗ ਵੀ ਆ ਜਾਏਗੀ। ਪ੍ਰਪੋਜ਼ਲ is ready.
centre government the ਜ਼ਰੂਰ ਇਨਵੋਲਵਮੈਂਟ ਹੈਗੀ ਸਰ?
ਹੈਗੀ। ਅਸੀਂ ਕੋਸ਼ਿਸ਼ ਕਰਾਂਗੇ ਸੈਂਟਰ ਗਵਰਨਮੈਂਟ ਦੇ ਪਰੇ ਪ੍ਰੋਜੈਕਟ, ਸੈਂਟਰ ਗਵਰਨਮੈਂਟ ਦਾ ਸਾਡਾ ਹੀ ਪ੍ਰੋਜੈਕਟ ਆ, ਅਸੀਂ ਜੀਐਸਟੀ ਭੇਜਣੀ ਆ, ਸਾਡਾ ਹੀ ਪੈਸਾ ਮੁੜ ਕੇ ਆਉਣਾ, ਪੈਸੇ ਦੇ ਉੱਤੋਂ ਦੀ ਘੁੰਮ ਕੇ ਆਉਣਾ, ਗੱਲ ਕੁਛ ਨਹੀਂ।
ਅੱਛਾ ਜੀ,
ਬਸ ਜਦੋਂ ਨਾ ਪੈਸਾ ਦੇਣਾ, ਸਾਡੇ ਤੇ ਕਈ ਸ਼ਰਤਾਂ ਲਾ ਦੇਣੀਆਂ ਵੀ ਇਹਨੂੰ ਇੱਦਾਂ ਕਰ ਲਓ, ਇੱਦਾਂ ਕਰ ਲਓ, ਉਹ ਕਰ ਲਾਂਗੇ ਆਪਾਂ ਉੱਥੇ ਕੀ।
ਹੂੰ ਸਾਫ਼ ਸਫਾਈ ਹੋਏਗੀ ਹੁਣ?
ਹਾਂ ਹਾਂ ਹੋਏਗੀ, ਬਹੁਤ ਦੱਸੋ।
ਬਹੁਤ ਪੁਰਾਣਾ ਗੰਦ ਹੈ ਤੇ ਮੈਂ ਕਿਹਾ ਨਿਕਲ ਜਾਊਗਾ ਇਹ ਵਾਲਾ।
ਮੈਂ ਕਿਹਾ ਕੱਢ ਕੇ ਛੱਡਾਂਗੇ, ਤੁਸੀਂ ਘਬਰਾਓ।
ਠੀਕ ਹੈ ਜੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਜਿਹੜਾ ਹੈ ਗੰਦਗੀ ਜਿਹੜੀ ਹੈ ਇੱਥੇ ਬਹੁਤ ਹੈ, ਤਾਂ ਉਸ ਨੂੰ ਖਤਮ ਕੀਤਾ ਜਾ ਰਿਹਾ ਹੈ। ਤਾਂ ਇੱਕ ਸਾਫ਼ ਸਫਾਈ ਦਾ ਜਿਹੜਾ ਪ੍ਰੋਜੈਕਟ ਸੀ ਉਸ ਦੇ ਵਿੱਚ ਹੁਣ ਅਮਲੀ ਜਾਮਾ ਪਹਿਨਾਇਆ ਜਾਏਗਾ। ਤਾਂ ਗੰਦੇ ਨਾਲੇ ਦੀ ਸਫਾਈ ਦਾ ਕੰਮ ਦਾ ਨਿਰੀਖਣ ਕਰਨ ਵਾਸਤੇ ਅੱਜ ਮੰਤਰੀ ਪੁੱਜੇ ਸਨ, ਤਾਂ ਉਹਨਾਂ ਵੱਲੋਂ ਜਿਹੜਾ ਹੈ ਇੱਥੇ ਭਰੋਸਾ ਦਿੱਤਾ ਗਿਆ ਹੈ ਕਿ ਜਲਦੀ ਇਹਦੀ ਸਾਫ਼ ਸਫਾਈ ਕੀਤੀ ਜਾਏਗੀ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.